ਬਾਦਲ ਮੋਦੀ ਕਿਸਾਨ ਵਿਰੋਧੀ, ਬਾਦਲ ਮੋਦੀ ਕਿਸਾਨ ਵਿਰੋਧੀ, ਬਾਦਲ ਮੋਦੀ ਕਿਸਾਨ ਵਿਰੋਧੀ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਬਾਦਲ ਮੋਦੀ ਕਿਸਾਨ ਵਿਰੋਧੀ, ਬਾਦਲ ਮੋਦੀ ਕਿਸਾਨ ਵਿਰੋਧੀ। ਜੈ ਜਵਾਨ, ਜੈ ਕਿਸਾਨ, ਬਾਦਲ ਮੋਦੀ ਕਿਸਾਨ ਜੈ ਕਿਸਾਨ, ਜੈ ਕਿਸਾਨ, ਕਿਸਾਨ ਮੋਦੀ ਕਿਸਾਨ ਵਿਰੋਧੀ, ਕਿਸਾਨ ਮੋਦੀ ਕਿਸਾਨ ਵਿਰੋਧੀ, ਕਿਸਾਨ ਮੋਦੀ।
N S U I ਨੇ ਪਹਿਲਾਂ ਵੀ ਜਿੱਦਾਂ ਵੀ ਮੋਦੀ ਸਰਕਾਰ ਨੇ ਵਿਦਿਆਰਥੀਆਂ ਖਿਲਾਫ ਜਾਂ ਕਿਸਾਨਾਂ ਖਿਲਾਫ ਜਾਂ ਮਜ਼ਦੂਰਾਂ ਖਿਲਾਫ ਜਾਂ ਵਪਾਰੀਆਂ ਖਿਲਾਫ ਜਦ ਜਦ ਵੀ ਕੋਈ ਐਸੇ ਬਿੱਲ ਪਾਸ ਕੀਤੇ ਨੇ ਕਿ ਜੋ ਉਹਨਾਂ ਦੇ ਖਿਲਾਫ ਨੇ, ਜੋ ਉਹਨਾਂ ਦੀ ਸੋਚ ਤੇ ਉਹਨਾਂ ਦੇ ਆਉਣ ਵਾਲੇ ਭਵਿੱਖ ਦੇ ਖਿਲਾਫ ਨੇ, ਉਹਨਾਂ ਦੇ ਖਿਲਾਫ ਹਮੇਸ਼ਾ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ। ਅੱਜ ਸਾਡੇ ਵੱਲੋਂ ਜਲਿਆਂਵਾਲੇ ਬਾਗ ਤੱਕ ਇੱਕ ਮਸ਼ਾਲ ਯਾਤਰਾ ਕੱਢੀ ਗਈ ਹੈ। ਇਹਦਾ ਸਰਾਸਰ ਸੁਨੇਹਾ ਸਿਰਫ ਤੇ ਸਿਰਫ ਇੱਕੋ ਦਿੱਤਾ ਗਿਆ ਹੈ ਵੀ ਜਿਸ ਤਰੀਕੇ ਦੇ ਨਾਲ ਕਿਸੇ ਸਮੇਂ ਤੋਂ ਇੱਥੋਂ ਸ਼ਹੀਦਾਂ ਨੇ ਸਹੁੰ ਖਾ ਕੇ ਇਸ ਅੰਗਰੇਜ਼ ਸਰਕਾਰ ਨੂੰ ਜੜ੍ਹ ਤੋਂ ਪੱਟਿਆ ਸੀਗਾ, ਅੱਜ ਸਮਾਂ ਆ ਚੁੱਕਾ ਹੈ ਕਿ ਜਿਸ ਤਰੀਕੇ ਨਾਲ ਅੰਗਰੇਜ਼ਾਂ ਦੀ ਸਰਕਾਰ ਸਾਡੇ ਤੇ ਜ਼ੁਲਮ ਕਰਦੀ ਸੀ, ਇਹ ਵੀ ਸਰਕਾਰ, ਮੋਦੀ ਸਰਕਾਰ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਤੇ ਜ਼ੁਲਮ ਕਰਨ ਤੇ ਉਤਰ ਆਈ ਹੈ। ਇਹ ਸਿਰਫ ਤੇ ਸਿਰਫ ਅਡਾਨੀ ਤੇ ਅੰਬਾਨੀ ਦਾ ਘਰ ਕਿਵੇਂ ਭਰਨਾ ਹੈ ਤੇ ਉਹਨਾਂ ਦੇ ਬੈਂਕ ਅਕਾਊਂਟ ਕਿਵੇਂ ਵੱਡੇ ਕਰਨੇ ਨੇ, ਸਿਰਫ ਤੇ ਸਿਰਫ ਉਹਨਾਂ ਬਾਰੇ ਸੋਚ ਰਹੀ ਹੈ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਚੇਤਾਵਨੀ ਦੇਣਾ ਚਾਹਾਂਗੇ, ਜਾਂ ਤੇ ਕਿਸਾਨਾਂ ਤੇ ਮਜ਼ਦੂਰਾਂ ਦੀ ਹੱਕ ਦੀ ਗੱਲ ਕਰਨੀ ਸ਼ੁਰੂ ਕਰ ਦਿਓ, ਨਹੀਂ ਤੇ ਉਸੇ ਹੀ ਤਰ੍ਹਾਂ ਜਿਵੇਂ ਕਿ ਅੰਗਰੇਜ਼ਾਂ ਨੂੰ ਇੱਥੋਂ ਜੜ੍ਹ ਤੋਂ ਪੱਟ ਕੇ ਸਿੱਟਿਆ ਸੀਗਾ, ਉਸੇ ਤਰੀਕੇ ਦੇ ਨਾਲ ਪਾਰਲੀਮੈਂਟ ਤੋਂ ਐਸਾ ਜੜ੍ਹ ਤੋਂ ਪੱਟਾਂਗੇ ਤੇ ਦੁਬਾਰਾ ਉੱਥੇ ਛੱਡ ਕੇ ਆਵਾਂਗੇ ਜਿਸ ਗੁਜਰਾਤ ਦੇ ਪਿੰਡ ਦੇ ਵਿੱਚ ਬਹਿ ਕੇ ਤੁਸੀਂ ਵਿਉਂਤਬੰਦੀ ਬਣਾਈ ਸੀ ਕਿ ਕਿਵੇਂ ਆਪਾਂ ਮੋਦੀ ਸਰਕਾਰ ਨੇ ਤੇ ਅਡਾਨੀਆਂ ਤੇ ਅੰਬਾਨੀਆਂ ਨੇ ਇਕੱਠੇ ਹੋ ਕੇ ਇਹਨਾਂ ਦੇਸ਼ ਦੇ ਗਰੀਬ ਤੇ ਮਜ਼ਦੂਰ ਤਬਕੇ ਨੂੰ ਲੁੱਟਣਾ ਹੈ ਤੇ ਅਮੀਰਾਂ ਦਾ ਢਿੱਡ ਭਰਨਾ ਹੈ। ਜਾਣ ਤੇ ਜਲਦ ਤੋਂ ਜਲਦ ਕਿਸਾਨ ਮਾਰੂ ਨੀਤੀਆਂ ਨੂੰ ਖਤਮ ਕੀਤਾ ਜਾਵੇ। ਦਿੱਲੀ ਦੇ ਵਿੱਚ ਘਿਰਾਵ ਕੀਤਾ ਸੀਗਾ, ਅਸੀਂ ਬੀਜੇਪੀ ਦਫ਼ਤਰਾਂ ਨੂੰ ਤਾਲੇ ਲਾਏ ਨੇ। ਅਸੀਂ ਹਰ ਕੰਮ ਉਹ ਤਰੀਕੇ ਨਾਲ ਕੀਤਾ ਹੈ ਕਿ ਜੋ ਮੋਦੀ ਸਰਕਾਰ ਨੂੰ ਸੁਨੇਹਾ ਪਹੁੰਚਾਇਆ ਜਾ ਸਕੇ। ਜੇ ਹਾਲੀ ਵੀ ਸੁਨੇਹਾ ਨਹੀਂ ਸੁਣਨਗੇ, ਨਹੀਂ ਕੀਤਾ ਜਾਏਗਾ, ਦੁਬਾਰਾ ਤੋਂ ਦਿੱਲੀ ਵੱਲ ਨੂੰ ਕੂਚ ਕਰਾਂਗੇ ਤੇ ਨਰਿੰਦਰ ਮੋਦੀ ਦਾ ਘਿਰਾਵ ਕਰਾਂਗੇ।
यहाँ पे किया गया, क्या कहना चाहते हैं?
ਜੀ, ਮੇਰਾ ਨਾਮ ਰਮਸ਼ਾ ਹੈ ਤੇ ਅੱਜ ਅਸੀਂ, ਮੈਂ ਵੀ ਕਿਸਾਨ ਦੀ ਧੀ ਹਾਂ ਤੇ ਅੱਜ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਤੇ ਉਹਨਾਂ ਦੇ ਉਹਨਾਂ ਦੇ ਖਿਲਾਫ ਜਿਹੜੇ ਬਿੱਲ ਪਾਸ ਹੋਏ ਆ, ਉਹਨਾਂ ਦੇ ਅਗੇਂਸਟ ਅਸੀਂ ਖੜ੍ਹੇ ਹਾਂ ਤੇ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਉਹਨਾਂ ਦੇ ਹਮੇਸ਼ਾ ਹੱਕ ਦੀ ਗੱਲ ਕਰਾਂਗੇ ਤੇ N S U I Punjab ਹਮੇਸ਼ਾ ਕਿਸਾਨਾਂ ਦੇ ਨਾਲ ਖੜ੍ਹੀ ਹੈ ਤੇ ਹਮੇਸ਼ਾ ਕਿਸਾਨਾਂ ਦੇ ਨਾਲ ਹੀ ਖੜ੍ਹੀ ਰਹੇਗੀ।
ਆਉਣ ਵਾਲੇ ਸਮੇਂ ਦੇ ਵਿੱਚ ਅਗਰ ਪ੍ਰੋਟੈਸਟ ਤੇਜ਼ ਕੀਤਾ ਜਾਂਦਾ ਤਾਂ ਤੁਹਾਡੇ ਵੱਲੋਂ ਕੀ ਸਾਥ ਹੋਵੇਗਾ?
ਜੇ ਜੇ ਕੇਂਦਰੀ ਸਰਕਾਰ ਨਹੀਂ ਵੀ ਸੁਣੇਗੀ ਤੇ ਤਾਂ ਵੀ ਅਸੀਂ ਇੱਦਾਂ ਹੀ ਰੋਸ ਪ੍ਰਦਰਸ਼ਨ ਜਾਰੀ ਰੱਖਾਂਗੇ ਤੇ ਕਿਸਾਨਾਂ ਦੇ ਨਾਲ ਹੀ ਹਮੇਸ਼ਾ ਉਹਨਾਂ ਦੇ ਹੱਕ ਵਿੱਚ ਹੀ ਗੱਲ ਕਰਾਂਗੇ।
ਮੋਦੀ ਦਾ ਕਰਕੇ ਰਾਂਗੇ।
Very good.
Chaudhary, N S U I social media incharge Punjab का हूँ। मैं जो भी मोदी सरकार ने ये ऑर्डिनेंस लाया है, हम इसके खिलाफ हैं। ये दरअसल सिर्फ फार्मर्स ही का नहीं, ये हिंदुस्तान की पूरी बैकबोन तोड़ेगा ये जो बिल है। जो हमारे किसान हैं, वो देश की बैकबोन है। अगर ये जो लॉ है, ये अगर पूरा लागू हो जाता है तो इससे बहुत नुकसान होगा इंडिया के एग्रीकल्चर को। इंडिया सोच रहा है, भारत और ये जो बीजेपी सरकार है, ये सोच रही है कि हम इस बिल को ला के सक्सेसफुल करेंगे, तो ये नामुमकिन है। जिस तरह बड़े देश फ्रांस, अमेरिका, उन्होंने बीस साल पहले ये लॉ लाया था, पर आज तक उनकी जो एग्रीकल्चर डिपार्टमेंट है बहुत ज़्यादा वीक है और वो अभी उभर नहीं पा रहा है। जितना भी उनका डिक्लाइन चल रहा है एग्रीकल्चर में, तो उभर नहीं पा रहे हैं। तो वैसी कंट्रीज़ जो इतनी डेवलपिंग कंट्रीज़ हैं, वो इसको सक्सेसफुल नहीं बना पाई, तो हमें नहीं लगता कि भारत इसे सक्सेसफुल बना पाएगा। तो हम N S U I Punjab के जो यहाँ पर आज स्टूडेंट लीडर्स आए हुए हैं, ये इसका अपोज करते हैं इस बिल का, और हम कड़ी निंदा में मोदी जी को ये यहाँ से चेतावनी देना चाहते हैं कि अगर आप ये बिल वापस नहीं लेते हो तो वो दिन दूर नहीं होगा जब पूरे हिंदुस्तान के जो विद्यार्थी हैं वो दिल्ली जाके मोदी के घर को घेराव करेंगे, अमित शाह के घर को घेराव करेंगे और जो इनके नरेंद्र तोमर है एग्रीकल्चर मिनिस्टर, उसके घर को घेराव करके हम ये बताएंगे कि सिर्फ हिंदुस्तान का एक एक विद्यार्थी, एक एक जो नौजवान है, वो किसानों के साथ खड़ा है।